ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਜਸਵਿੰਦਰ ਭੱਲਾ ਜੀ ਬਾਰੇ। ਜਸਵਿੰਦਰ ਭੱਲਾ ਨੂੰ ਪੰਜਾਬੀ ਦਾ ਇੱਕ ਫੇਮਸ ਕਮੇਡੀਅਨ ਵਜੋਂ ਜਾਣਿਆ ਜਾਂਦਾ। ਇਹਨਾਂ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਹੋਇਆ ਸੀ। ਇੱਕ ਪ੍ਰਸਿੱਧ ਪੰਜਾਬੀ ਹਾਸਿਆ ਅਭਿਨੇਤਾ ਸੀ ਜੋ ਕਿ ਛਨਕਾਟਾ ਅਤੇ ਕੈਰੀ ਔਨ ਜੱਟਾ ਵਰਗੀਆਂ ਫਿਲਮਾਂ ਦੇ ਵਿੱਚ ਆਪਦੇ ਕੰਮ ਕਰਕੇ ਜਾਣੇ ਜਾਂਦੇ ਨੇ। ਉਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਆਪਣੀ ਸੇਵਾਨਿਵ੍ਰਿੱਤੀ ਤੱਕ ਪੰਜਾਬੀ ਕ੍ਰਿਸ਼ੀ ਵਿਦਿਆਲਿਆ ਦੇ ਵਿੱਚ ਸਿੱਖਿਆ ਵਿਭਾਗ ਦੇ ਵਿੱਚ ਪ੍ਰੋਫੈਸਰ ਦੇ ਰੂਪ ਦੇ ਵਿੱਚ ਕੰਮ ਵੀ ਕੀਤਾ। ਭੱਲਾ ਦਾ ਪੈਂਹਠ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਅਤੇ ਪੰਜਾਬੀ ਮਨੋਰੰਜਨ ਉਦਯੋਗ ਦੇ ਵਿੱਚ ਉਹਨਾਂ ਦੀ ਭੂਮਿਕਾਵਾਂ ਨੂੰ ਹਮੇਸ਼ਾ ਹੀ ਯਾਦ ਕੀਤਾ ਜਾਊਗਾ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਸਿੱਖਿਆ ਬਾਰੇ। ਤੁਸੀਂ ਜਾਣਦੇ ਹੋ ਕਿ ਭੱਲਾ ਸਾਹਿਬ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਜਲੰਧਰ ਦੇ ਪੰਜਾਬ 'ਚ ਹੋਇਆ ਅਤੇ ਉਹਨਾਂ ਨੇ ਬੀ ਐੱਸ ਸੀ ਦੀ ਡਿਗਰੀ ਪ੍ਰਾਪਤ ਕੀਤੀ ਅਤੇ ਐਮ ਐੱਸ ਸੀ ਦੀ ਡਿਗਰੀ ਵੀ ਪੰਜਾਬ ਕ੍ਰਿਸ਼ੀ ਵਿਸ਼ਵ ਵਿਦਿਆਲਿਆ ਤੋਂ ਪ੍ਰਾਪਤ ਕੀਤੀ ਅਤੇ ਉਹਨਾਂ ਨੇ ਪੀ ਐਚ ਡੀ ਦੀ ਉਪਾਧੀ ਵੀ ਧਾਰਨ ਕੀਤੀ ਸੀ, ਜੋ ਕਿ ਚੌਧਰੀ ਚਰਨ ਸਿੰਘ ਯੂਨੀਵਰਸਿਟੀ ਤੋਂ ਕੀਤੀ ਸੀ। ਉਹਨਾਂ ਨੇ ਆਪਦੇ ਕਰੀਅਰ ਪੀ ਏ ਯੂ ਦੇ ਵਿੱਚ ਸਹਾਇਕ ਪ੍ਰੋਫੈਸਰ ਦੇ ਤੌਰ 'ਤੇ ਸ਼ੁਰੂ ਕੀਤਾ ਸੀ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਦੀ ਰਿਟਾਇਰਮੈਂਟ ਹੋਈ ਸੀ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਮਨੋਰੰਜਨ ਕਰਾ ਕਰੀਅਰ ਬਾਰੇ। ਉਹਨਾਂ ਨੇ ਆਪਦੇ ਅਭਿਨੈ ਕਰੀਅਰ ਦੀ ਸ਼ੁਰੂਆਤ ਉੱਨੀ ਸੌ ਅਠਾਸੀ ਦੇ ਵਿੱਚ ਛਣਕਾਟਾ ਸੀਰੀਜ਼ ਤੋਂ ਕੀਤੀ ਸੀ, ਜਿਹਦੇ ਵਿੱਚ ਉਹ ਚਾਚਾ ਚਤਰੇ ਦੇ ਵਾਸਤੇ ਜਾਣੇ ਜਾਂਦੇ ਸੀ। ਫਿਰ ਫਿਲਮ ਦੁੱਲਾ ਭੱਟੀ ਦੇ ਥਰੂ Punjabi Cinema ਦੇ ਵਿੱਚ ਉਹਨਾਂ ਨੇ ਕਦਮ ਰੱਖਿਆ। ਮਾਹੌਲ ਠੀਕ ਹੈ, ਚੱਕ ਦੇ ਫੱਟੇ, Jatt and Juliet, Carry On Jatta ਵਰਗੀਆਂ ਫਿਲਮਾਂ ਵਿੱਚ ਵੀ ਉਹਨਾਂ ਨੇ ਕੰਮ ਕੀਤਾ। ਕੈਰੀ ਔਨ ਜੱਟਾ ਦੇ ਵਿੱਚ ਉਹਨਾਂ ਦੀ ਜੋ ਭੂਮਿਕਾ ਸੀਗੀ, ਉਹ ਐਡਵੋਕੇਟ ਢਿੱਲੋਂ ਦੇ ਰੂਪ ਦੇ ਵਿੱਚ ਸੀ, ਜਿਹਨੂੰ ਲੋਕ ਅੱਜ ਵੀ ਬਹੁਤ ਜ਼ਿਆਦਾ ਯਾਦ ਕਰਦੇ ਨੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ jaswinder Bhalla ਜੀ ਦਾ ਵਿਆਹ ਰ ਪਰਮਦੀਪ ਭੱਲਾ ਦੇ ਨਾਲ ਹੋਇਆ ਅਤੇ ਉਹਨਾਂ ਦੇ ਬੇਟੇ ਨੇ ਪੁਖਰਾਜ ਭੱਲਾ, ਜੋ ਕਿ ਉਹ ਵੀ ਇੱਕ ਐਕਟਰ ਨੇ, ਅਤੇ ਉਹਨਾਂ ਦੀ ਬੇਟੀ ਹੈ ਅਰਸ਼ਪ੍ਰੀਤ ਕੌਰ, ਜੋ ਕਿ ਨੋਰਵੇ 'ਚ ਰਹਿੰਦੀ ਆ। ਅਤੇ ਇਹਨਾਂ ਦੀ ਮੌਤ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਬ੍ਰੇਨ ਸਟ੍ਰੋਕ ਦੇ ਨਾਲ ਉਹਨਾਂ ਨੇ ਮੋਹਾਲੀ ਦੇ ਹੋਸਪਿਟਲ ਦੇ ਵਿੱਚ ਆਖਰੀ ਸਾਹ ਲਈ। ਧੰਨਵਾਦ ਜੀ।